ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ। ਭਗਤ ਖਜ਼ਾਨਾ ਗੁਰਮੁਖ ਜਾਤਾ, ਸਤਿਗੁਰ ਬੂਝ ਬੁਝਾਈ, ਸੰਤੋ ਗੁਰਮੁਖ ਦੇਖ ਵਡਿਆਈ। ਰਹਾਉ। ਹੇ ਸੰਤ ਜਨੋ, ਗੁਰੂ ਦੇ ਸਨਮੁਖ ਰਹਿਣ ਵਾਲੇ ਨੇ ਪਰਮਾਤਮਾ ਦੇ ਭਗਤੀ ਦੇ ਖਜ਼ਾਨੇ ਦੀ ਕਦਰ ਸਮਝੀ ਹੈ। ਹੇ ਸੰਤ ਜਨੋ, ਫਿਰ ਪਰਮਾਤਮਾ ਲੋਕ ਪਰਲੋਕ ਵਿੱਚ ਉਸ ਮਨੁੱਖ ਨੂੰ ਇੱਜ਼ਤ ਬਖਸ਼ਦਾ ਹੈ। ਰਹਾਉ। ਸੱਚ ਰਹੋ ਸਦਾ ਸਹਿ ਸੁਖ ਉਪਜੈ, ਕਾਮ ਕ੍ਰੋਧ ਵਿੱਚੋਂ ਜਾਈ। ਹੇ ਸੰਤ ਜਨੋ, ਗੁਰੂ ਦੇ ਸਨਮੁਖ ਰਹਿ ਕੇ ਤੁਸੀਂ ਸਦਾ ਪ੍ਰਭੂ 'ਚ ਲੀਨ ਰਹਿ ਸਕਦੇ ਹੋ, ਕਾਮ ਕ੍ਰੋਧ ਮੁੱਕ ਜਾਂਦਾ ਹੈ। ਆਪ ਛੋੜ ਨਾਮ ਲਿਵ ਲਾਗੀ, ਮਮਤਾ ਸ਼ਬਦ ਜਲਾਈ, ਜਿਸ ਤੇ ਉਪਜੈ ਤਿਸ ਤੇ ਬਿਨਸੈ, ਅੰਤੇ ਨਾਮ ਸਖਾਈ। ਹੇ ਸੰਤ ਜਨੋ, ਗੁਰੂ ਦੇ ਸਨਮੁਖ ਰਹਿ ਕੇ ਮਨੁੱਖ ਨੇ ਆਪਾ ਭਾਵ ਛੱਡ ਦਿੱਤਾ, ਨਾਮ ਦੀ ਲਗਨ ਲੱਗੀ ਹੈ, ਸ਼ਬਦ ਨਾਲ ਮਮਤਾ ਸੜ ਗਈ ਹੈ। ਹੇ ਸੰਤ ਜਨੋ, ਗੁਰਮੁਖ ਨੂੰ ਸਮਝ ਆਉਂਦੀ ਹੈ ਕਿ ਜਿਸ ਪਰਮਾਤਮਾ ਤੋਂ ਪੈਦਾ ਹੋਏ ਹਾਂ ਉਹਦੇ 'ਚ ਇੱਕ ਦਿਨ ਲੀਨ ਹੋ ਜਾਣਾ ਹੈ। ਸਦਾ ਹਜੂਰ ਦੂਰ ਨਹ ਦੇਖੋ, ਰਚਨਾ ਜਿਨ ਰਚਾਈ, ਸੱਚਾ ਸ਼ਬਦ ਰਵੈ ਘਟ ਅੰਤਰ, ਸੱਚੇ ਸਿਉ ਲਿਵ ਲਾਈ। ਹੇ ਸੰਤ ਜਨੋ, ਜਿਸ ਪਰਮਾਤਮਾ ਨੇ ਜਗਤ ਦੀ ਖੇਡ ਬਣਾਈ ਹੈ, ਉਸ ਨੂੰ ਇਸ ਵਿੱਚ ਹਰ ਥਾਂ ਹਾਜ਼ਰ ਨਾਜ਼ਰ ਵੇਖੋ। ਹੇ ਸੰਤ ਜਨੋ, ਗੁਰੂ ਦੇ ਸਨਮੁਖ ਹੋਇਆਂ ਹੀ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਮਨੁੱਖ ਦੇ ਹਿਰਦੇ ਵਿੱਚ ਵਸ ਸਕਦਾ ਹੈ। ਸਤ ਸੰਗਤ ਮੈਂ ਨਾਮ ਨਿਰਮੋਲਕ, ਵੱਡੇ ਭਾਗ ਪਾਇਆ ਜਾਈ। ਭਰਮ ਨਾ ਭੂਲੋ ਸਤਿਗੁਰ ਸੇਵ, ਮਨ ਰਾਖੋ ਇਕ ਠਾਈ। ਹੇ ਸੰਤ ਜਨੋ, ਹਰੀ ਨਾਮ ਕਿਸੇ ਦੁਨਿਆਵੀ ਪਦਾਰਥਾਂ ਦੇ ਵੱਟੇ ਨਹੀਂ ਮਿਲ ਸਕਦਾ, ਭਾਗਾਂ ਨਾਲ ਮਿਲਦਾ। ਇਸ ਲਈ ਭਟਕਣਾ ਵਿੱਚ ਪੈ ਕੇ ਕੁਰਾਹੇ ਨਾ ਪਓ, ਗੁਰੂ ਦਾ ਦਰ ਮੱਲੀ ਰੱਖੋ। ਬਿਨ ਨਾਵੈ ਸਭ ਭੂਲੀ ਫਿਰਦੀ, ਬਿਰਥਾ ਜਨਮ ਗਵਾਈ। ਜੋਗੀ ਜੁਗਤ ਗਵਾਈ ਹੰਢੈ, ਪਖੰਡ ਜੋਗ ਨਾ ਪਾਈ। ਹੇ ਸੰਤ ਜਨੋ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀ ਲੁਕਾਈ ਕੁਰਾਹੇ ਪਈ ਏ ਭਟਕਣਾ 'ਚ। ਇਸ ਲਈ ਸੰਤ ਜਨੋ, ਧਾਰਮਿਕ ਪਖੰਡ ਨਾਲ ਪ੍ਰਭੂ ਦਾ ਮਿਲਾਪ ਹਾਸਲ ਨਹੀਂ ਹੁੰਦਾ। ਸ਼ਿਵ ਨਗਰੀ ਮੈਂ ਆਸਨ ਬੈਸੈ, ਗੁਰ ਸ਼ਬਦੀ ਜੋਗ ਪਾਈ। ਤਾਤਰ ਬਾਜੀ ਸ਼ਬਦ ਨਿਵਾਰੇ, ਨਾਮ ਵਸੈ ਮਨ ਆਈ। ਹੇ ਸੰਤ ਜਨੋ, ਜਿਹੜਾ ਜੋਗੀ ਗੁਰੂ ਸ਼ਬਦ ਜੋੜਦਾ, ਉਸਨੇ ਗੁਰੂ ਸ਼ਬਦ ਦੀ ਬਰਕਤ ਨਾਲ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ। ਫਿਰ ਮਨ ਵਿੱਚ ਪਰਮਾਤਮਾ ਦਾ ਨਾਮ ਵਸਦਾ ਵਸਦਾ, ਉਸ ਤੇ ਗੁਰੂ ਸ਼ਬਦ ਰਾਹੀਂ ਆਪਣੇ ਮਨ ਦੀ ਮਾਇਆ ਪਿੱਛੇ ਭਟਕਣਾ ਦੀ ਖੇਡ ਮੁੱਕ ਗਈ ਹੈ।
ਇਹ ਸਰੀਰ ਸਰਵਰ ਹੈ ਸੰਤੋ, ਇਸ਼ਨਾਨ ਕਰੇ ਲਿਵ ਲਾਈ। ਨਾਮ ਇਸ਼ਨਾਨ ਕਰੈ ਸੇ ਜਨ ਨਿਰਮਲ, ਸ਼ਬਦੇ ਮੈਲ ਗਵਾਈ। ਹੇ ਸੰਤ ਜਨੋ, ਮਨੁੱਖਾ ਸਰੀਰ ਸੋਹਣਾ ਤਲਾਬ ਹੈ। ਜਿਹੜਾ ਮਨੁੱਖ ਪ੍ਰਭੂ ਚਰਨਾਂ ਸੁਰਤ ਜੋੜਦਾ, ਉਹ ਸੁਰਤ ਟਿਕਾਈ ਰੱਖਦਾ। ਸੰਤ ਜਨੋ, ਜਿਹੜਾ ਮਨੁੱਖ ਪ੍ਰਭੂ ਦੇ ਨਾਮ 'ਚ ਇਸ਼ਨਾਨ ਕਰਦੇ ਨੇ, ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਤ੍ਰੈ ਗੁਣ ਚੇਤ ਨਾਮ ਚੇਤੈ ਨਾਹੀ, ਬਿਨ ਨਾਵੈ ਬਿਨ ਸਜਾਈ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਮੂਰਤ, ਤ੍ਰਿਗੁਣ ਭਰਮ ਭੁਲਾਈ। ਹੇ ਸੰਤ ਜਨੋ, ਪ੍ਰਭੂ ਦੀ ਮਾਇਆ ਬੜੀ ਪ੍ਰਬਲ ਹੈ। ਮਾਇਆ ਤਿੰਨਾਂ ਗੁਣਾਂ ਕਰਕੇ ਜੀ ਭਟਕਦਾ ਰਹਿੰਦਾ, ਬੇਪਰਵਾਹ ਰਹਿੰਦੇ ਨੇ। ਹੇ ਸੰਤ ਜਨੋ, ਕੋਈ ਵੱਡੇ ਤੋਂ ਵੱਡਾ ਵੀ ਹੋਵੇ, ਬ੍ਰਹਮਾ ਵਿਸ਼ਨੂੰ ਹੋਵੇ, ਉਹ ਵੀ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਾਇਆ ਦੇ ਅਸਰ ਹੇਠ ਰਹਿੰਦਾ ਹੈ। ਗੁਰ ਪ੍ਰਸਾਦੀ ਤ੍ਰਿਕੁਟੀ ਛੂਟੈ, ਚੌਥੇ ਪਦ ਲਿਵ ਲਾਈ। ਪੰਡਿਤ ਪੜੈ ਪੜਵਾਦ ਵਖਾਣੈ, ਤਿੰਨਾ ਬੂਝ ਨਾ ਪਾਈ। ਹੇ ਸੰਤ ਜਨ, ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਸਤਿਗੁਰੂ ਦੇ ਸਨਮੁਖ ਆਉਂਦਾ, ਉਹਦੀ ਤ੍ਰਿਕੁਟੀ ਮੁੱਕ ਜਾਂਦੀ ਹੈ। ਹੇ ਸੰਤ ਜਨੋ, ਪੰਡਿਤ ਲੋਕ ਧਾਰਮਿਕ ਪੁਸਤਕਾਂ ਪੜ੍ਹ ਪੜ੍ਹ ਥੱਕ ਗਏ ਨੇ, ਪਰ ਉਹਨਾਂ ਨੂੰ ਸੂਝ ਹਾਸਲ ਨਹੀਂ ਹੋਈ। ਵਿਖਿਆ ਮਾਤੇ ਭਰਮ ਭੁਲਾਏ, ਉਪਦੇਸ਼ ਕਹੈ ਕਿਸ ਭਾਈ। ਭਗਤ ਜਨਾ ਕੀ ਊਤਮ ਬਾਣੀ, ਜੁਗ ਜੁਗ ਰਹੀ ਸਮਾਈ। ਤੇ ਮਾਇਆ ਦੇ ਮੋਹ 'ਚ ਫਸੇ ਹੋਏ ਉਹ ਜੀ ਪੰਡਤ ਲੋਕ ਭਟਕਣਾ ਦੇ ਕਾਰਨ ਕੁਰਾਹੇ ਪਏ ਰਹਿੰਦੇ ਨੇ ਹਮੇਸ਼ਾ। ਹੇ ਸੰਤ ਜਨੋ, ਪਰਮਾਤਮਾ ਦੀ ਭਗਤੀ ਕਰਨ ਵਾਲੇ ਬੰਦਿਆਂ ਦਾ ਬੋਲ ਸ੍ਰੇਸ਼ਟ ਹੋਇਆ ਕਰਦਾ ਹੈ। ਬਾਣੀ ਲਾਗੈ ਸੋ ਗਤ ਪਾਏ, ਸ਼ਬਦੇ ਸੱਚ ਸਮਾਈ। ਕਾਇਆ ਨਗਰੀ ਸ਼ਬਦੇ ਖੋਜੇ, ਨਾਮ ਨਵ ਨਿਧ ਪਾਈ। ਹੇ ਸੰਤ ਜਨੋ, ਜਿਹੜਾ ਮਨੁੱਖ ਗੁਰੂ ਦੀ ਬਾਣੀ ਸੁਰਤ ਜੋੜਦਾ, ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦਾ। ਇਸ ਲਈ ਹੇ ਸੰਤ ਜਨੋ, ਜਿਹੜਾ ਮਨੁੱਖ ਗੁਰੂ ਦੇ ਸ਼ਬਦ ਰਾਹੀਂ ਆਪਣੇ ਸਰੀਰ ਨੂੰ ਖੋਜਦਾ, ਨਾਮ ਖਜ਼ਾਨਾ ਲੱਭ ਲੈਂਦਾ ਹੈ। ਮਨਸਾ ਮਾਰ ਮਨਸੈ ਸਮਾਣਾ, ਬਿਨ ਰਸਨਾ ਉਸਤਤ ਕਰਾਈ। ਲੋਇਣ ਦੇਖ ਰਹੇ ਬਿਸਮਾਦੀ, ਚਿਤ ਅਦਿਸ਼ਟ ਲਗਾਈ। ਉਹ ਮਨੁੱਖ ਮਨ ਦੇ ਮਾਇਕ ਫੁਰਨੇ ਨੂੰ ਮਾਰ ਕੇ ਆਪਣੇ ਮਨ ਨੂੰ ਆਤਮਿਕ ਮੋਲ ਅਡੋਲਤਾ ਟਿਕਾ ਲੈਂਦਾ। ਉਹ ਮਨੁੱਖ ਦੀਆਂ ਅੱਖਾਂ ਦੁਨੀਆ ਦੇ ਪਦਾਰਥਾਂ ਵੱਲੋਂ ਹਟ ਕੇ ਅਚਰਜ ਰੂਪ ਪਰਮਾਤਮਾ ਨੂੰ ਹਰ ਥਾਂ ਵੇਖਦੀਆਂ ਰਹਿੰਦੀਆਂ ਨੇ। ਅਧਿਸ਼ਟ ਸਦਾ ਰਹੈ ਨਿਰਾਲਮ, ਜੋਤੀ ਜੋਤ ਮਿਲਾਈ। ਹਉ ਗੁਰ ਸਲਾਹੀ ਸਦਾ ਆਪਣਾ, ਜਿਨ ਸਾਚੀ ਬੂਝ ਬੁਝਾਈ। ਮਹਾਰਾਜ ਕਹਿਣ ਲੱਗੇ, ਹੇ ਭਾਈ, ਫਿਰ ਸੰਤ ਜਨੋ, ਮਨੁੱਖ ਦੀ ਜੋਤ ਉਸ ਨੂਰ ਪ੍ਰਭੂ ਵਿੱਚ ਮਿਲੀ ਰਹਿੰਦੀ ਹੈ। ਹੇ ਸੰਤ ਜਨੋ, ਮੈਂ ਵੀ ਆਪਣੇ ਇਸ ਗੁਰੂ ਨੂੰ ਸਦਾ ਵਡਿਆਉਂਦਾ ਰਹਿੰਦਾ, ਜਿਸ ਨੇ ਮੈਨੂੰ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਮ ਦੀ ਸੂਝ ਬਖਸ਼ੀ ਹੈ। ਨਾਨਕ ਇਹ ਕਹੈ ਬੇਨੰਤੀ, ਨਾਮੋ ਗਤ ਪਤ ਪਾਈ। ਇਸ ਕਰਕੇ ਸੰਤ ਜਨੋ, ਨਾਨਕ ਇੱਕ ਬੇਨਤੀ ਕਰਦਾ, ਪ੍ਰਭੂ ਦਾ ਨਾਮ ਜਪਿਆ ਕਰੋ, ਨਾਮ ਦੇ ਨਾਲ ਹੀ ਅਵਸਥਾ ਉੱਚੀ ਤੇ ਸੁੱਚੀ ਹੁੰਦੀ ਹੈ। ਰਾਮ ਕਲੀ ਮਹਿਲਾ ਤੀਜਾ। ਹਰ ਕੀ ਪੂਜਾ ਦੁਲਮ ਹੈ ਸੰਤੋ, ਕਹਿਣਾ ਕਛੂ ਨ ਜਾਈ। ਸੰਤੋ ਗੁਰਮੁਖ ਪੂਰਾ ਪਾਈ, ਨਾਮੋ ਪੂਜ ਕਰਾਈ। ਰਹਾਉ। ਹੇ ਸੰਤ ਜਨੋ, ਪਰਮਾਤਮਾ ਦੀ ਪੂਜਾ ਭਗਤੀ ਬੜੀ ਔਖਿਆਈ ਨਾਲ ਮਿਲਦੀ ਹੈ, ਕੁਛ ਬਿਆਨ ਨਹੀਂ ਹੋ ਸਕਦਾ। ਸੰਤ ਜਨੋ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਹ ਸਾਰੇ ਗੁਣਾਂ ਨਾਲ ਭਰਪੂਰ ਪ੍ਰਭੂ ਨੂੰ ਲੱਭ ਲੈਂਦਾ। ਇਸ ਲਈ ਨਾਮ ਜਪੋ, ਨਾਮ ਹੀ ਅਸਲ 'ਚ ਗੁਰੂ ਪੂਜਾ ਹੈ। ਰਹਾਉ। ਹਰ ਬਿਨ ਸਭ ਕਿਛ ਮੈਲਾ ਸੰਤੋ, ਕਿਆ ਹਉ ਪੂਜ ਚੜਾਈ। ਹਰ ਸਾਚੇ ਪਾਵੈ ਸਾ ਪੂਜਾ ਹੋਵੈ, ਭਾਣਾ ਮਨ ਵਸਾਈ। ਹੇ ਸੰਤ ਜਨੋ, ਦੁਨੀਆ ਦੇ ਲੋਕ ਫੁੱਲ ਪੱਤਰਾਂ ਦੇ ਨਾਲ ਦੇਵਤਿਆਂ ਦੀ ਪੂਜਾ ਕਰਦੇ ਨੇ, ਪਰ ਮੈਂ ਆਪਣਾ ਮਨ ਪ੍ਰਭੂ ਅੱਗੇ ਭੇਟ ਕਰ ਦਿੱਤਾ। ਹੇ ਸੰਤ ਜਨੋ, ਜੇ ਕਿਸੇ ਮਨੁੱਖ ਨੂੰ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਰਜ਼ਾ ਚੰਗੀ ਲੱਗਦੀ ਹੈ ਤੇ ਉਹ ਪਰਮਾਤਮਾ ਨੂੰ ਫਿਰ ਸਮਝ ਲਓ ਜਪ ਰਿਹਾ ਹੈ। ਪੂਜਾ ਕਰੈ ਸਭ ਲੋਕ ਸੰਤੋ, ਮਨਮੁਖ ਥਾਇ ਨ ਪਾਈ। ਸ਼ਬਦ ਮਰੈ ਮਨ ਨਿਰਮਲ ਸੰਤੋ, ਇਹ ਪੂਜਾ ਥਾਇ ਪਾਈ। ਹੇ ਸੰਤ ਜਨੋ, ਸਾਰਾ ਜਗਤ ਆਪਣੇ ਵੱਲੋਂ ਪੂਜਾ ਕਰਦਾ, ਪਰ ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਦੀ ਕੀਤੀ ਹੋਈ ਪੂਜਾ ਕਬੂਲ ਨਹੀਂ ਹੁੰਦੀ। ਇਸ ਲਈ ਸੰਤ ਜਨੋ, ਜਿਹੜਾ ਮਨੁੱਖ ਗੁਰੂ ਸ਼ਬਦ ਰਾਹੀਂ ਵਿਕਾਰਾਂ ਦਾ ਪ੍ਰਭਾਵ ਆਪਣੇ ਉੱਤੇ ਨਹੀਂ ਪੈਣ ਦਿੰਦਾ, ਉਸ ਦਾ ਮਨ ਪਵਿੱਤਰ ਹੋ ਜਾਂਦਾ। ਪਤਿਤ ਪਾਵਨ ਸੇ ਜਨ ਸਾਚੇ, ਏਕ ਸ਼ਬਦ ਲਿਵ ਲਾਈ। ਬਿਨ ਨਾਵੈ ਹੋਰ ਪੂਜ ਨਾ ਹੋਵੀ, ਭਰਮ ਭੁੱਲੀ ਲੋਕਾਈ। ਹੇ ਸੰਤ ਜਨੋ, ਅਜਿਹੇ ਬੰਦੇ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ, ਪ੍ਰਭੂ ਨਾਲ ਇੱਕ ਮਿੱਕ ਹੁੰਦੇ ਨੇ। ਹੇ ਸੰਤ ਜਨੋ, ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਕਿਸੇ ਹੋਰ ਕਿਸਮ ਦੀ ਪੂਜਾ ਨਹੀਂ ਹੋ ਸਕਦੀ। ਗੁਰਮੁਖ ਆਪ ਪਛਾਣੈ ਸੰਤੋ, RAM ਨਾਮ ਲਿਵ ਲਾਈ। ਆਪੇ ਨਿਰਮਲ ਪੂਜ ਕਰਾਏ, ਗੁਰ ਸ਼ਬਦੀ ਥਾਇ ਪਾਈ। ਹੇ ਸੰਤ ਜਨੋ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਆਪਣੇ ਜੀਵਨ ਨੂੰ ਪੜਤਾਲਦੇ ਰਹਿੰਦੇ ਨੇ। ਹੇ ਸੰਤ ਜਨੋ, ਪ੍ਰਭੂ ਆਪ ਵੀ ਨਿਰਮਲ ਹੈ ਤੇ ਆਪਣੇ ਸੇਵਕਾਂ ਨੂੰ ਵੀ ਨਿਰਮਲ ਕਰ ਦਿੰਦਾ ਹੈ। ਪੂਜਾ ਕਰੈ ਪਰ ਬਿਧ ਨਹੀਂ ਜਾਣੈ, ਦੂਜੈ ਭਾਇ ਮਲ ਲਾਈ। ਗੁਰਮੁਖ ਹੋਵੈ ਸੋ ਪੂਜਾ ਜਾਣੈ, ਭਾਣਾ ਮਨ ਵਸਾਈ। ਸੰਤ ਜਨੋ, ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਪ੍ਰਭੂ ਦੀ ਪੂਜਾ ਤਾਂ ਕਰਦੇ ਨੇ ਜੇ ਪ੍ਰਭੂ ਦੇ ਭਾਣੇ ਨੂੰ ਜੇ ਮੰਨ ਲੈਣ, ਪਰੰਤੂ ਪੂਜਾ ਦਾ ਸਹੀ ਤਰੀਕਾ ਉਹ ਨਹੀਂ ਜਾਣਦੇ ਜਿਹੜੇ ਪ੍ਰਭੂ ਤੋਂ ਬੇਮੁਖ ਨੇ। ਜਿਹੜਾ ਗੁਰੂ ਦੇ ਸਨਮੁਖ ਹੋਵੇ, ਪੂਜਾ ਕਰਨੀ ਜਾਣਦਾ, ਪ੍ਰਭੂ ਦੇ ਭਾਣੇ ਨੂੰ ਮਨ 'ਚ ਵਸਾਉਂਦਾ।
ਭਾਣੇ ਤੇ ਸਭ ਸੁਖ ਪਾਵੈ ਸੰਤੋ ਅੰਤੇ ਨਾਮ ਸਖਾਈ। ਆਪਣਾ ਆਪ ਨਾ ਪਛਾਣੈ ਸੰਤੋ ਕੂੜ ਕਰੈ ਵਡਿਆਈ। ਹੇ ਸੰਤ ਜਨੋ, ਗੁਰਮੁਖ ਮਨੁੱਖ ਭਾਣਾ ਮੰਨਣ ਕਰਕੇ ਇਹ ਲੋਕ ਪਰਲੋਕ 'ਚ ਸੁੱਖ ਪ੍ਰਾਪਤ ਕਰ ਲੈਂਦੇ ਨੇ। ਹੇ ਸੰਤ ਜਨੋ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਆਪਣੇ ਜੀਵਨ ਨਹੀਂ ਪੜਤਾਲਦੇ, ਉਹ ਮਾਇਆ ਦੇ ਮੋਹ 'ਚ ਫਸੇ ਰਹਿੰਦੇ ਨੇ। ਪਖੰਡ ਕੀਨੈ ਜਮ ਨਹੀਂ ਛੋਡੈ, ਲੈ ਜਾਸੀ ਪਤ ਗਵਾਈ। ਜਿਨ ਅੰਤਰ ਸ਼ਬਦ ਆਪ ਪਛਾਣੈ, ਗਤ ਮਿਤ ਤਿਨ ਹੀ ਪਾਈ। ਹੇ ਸੰਤ ਜਨੋ, ਧਰਮ ਦਾ ਪਖੰਡ ਕੀਤਿਆਂ ਮੌਤ ਦੇ ਸਹਿਮ ਤੋਂ ਖਲਾਸੀ ਨਹੀਂ ਹੋ ਸਕਦੀ। ਹੇ ਸੰਤ ਜਨੋ, ਜਿਨ੍ਹਾਂ ਬੰਦਿਆਂ ਦੇ ਹਿਰਦੇ 'ਚ ਗੁਰੂ ਦਾ ਸ਼ਬਦ ਵਸ ਪੈਂਦਾ, ਆਪਣੇ ਜੀਵਨ ਨੂੰ ਪੜਤਾਲਦੇ ਰਹਿੰਦੇ ਨੇ। ਇਹ ਮਨੁਆ ਸੁਨ ਸਮਾਦ ਲਗਾਵੈ, ਜੋਤੀ ਜੋਤ ਮਿਲਾਈ। ਸੁਣ ਸੁਣ ਗੁਰਮੁਖ ਨਾਮ ਵਖਾਣੈ, ਸਤ ਸੰਗਤ ਮੇਲਾਈ। ਹੇ ਸੰਤ ਜਨੋ, ਜਿਨ੍ਹਾਂ ਦੇ ਅੰਦਰ ਗੁਰੂ ਸ਼ਬਦ ਵਸਦਾ, ਉਹਨਾਂ ਦਾ ਮਨ ਇਕਾਗਰਤਾ ਬਣਾ ਲੈਂਦਾ, ਮਾਇਆ ਦੇ ਫੁਰਨੇ ਨਹੀਂ ਉੱਠਦੇ। ਹੇ ਸੰਤ ਜਨੋ, ਗੁਰੂ ਦੇ ਸਨਮੁਖ ਰਹਿਣ ਵਾਲੇ ਬੰਦੇ ਸਾਧ ਸੰਗਤ 'ਚ ਮਿਲ ਬੈਠਦੇ ਨੇ। ਗੁਰਮੁਖ ਗਾਵੈ ਆਪ ਗਵਾਵੈ, ਅੰਦਰ ਸਾਚੈ ਸ਼ੋਭਾ ਪਾਈ। ਸਾਚੀ ਬਾਣੀ ਸੱਚ ਵਖਾਣੈ, ਸੱਚ ਨਾਮ ਲਿਵ ਲਾਈ। ਹੇ ਸੰਤ ਜਨੋ, ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਪ੍ਰਭੂ ਦੀ ਸਿਫਤੋ ਸਲਾਹ ਦੇ ਗੀਤ ਗਾਉਂਦਾ ਹੈ। ਸੰਤ ਜਨੋ, ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਸਦਾ ਥਿਰ ਪ੍ਰਭੂ ਦੀ ਸਿਫਤੋ ਸਲਾਹ ਦੀ ਬਾਣੀ ਉਚਾਰਦਾ, ਨਾਮ ਜਪਦਾ ਰਹਿੰਦਾ ਹੈ। ਭੈ ਭੰਜਨ ਅਤ ਪਾਪ ਨਿਖੰਜਨ, ਮੇਰਾ ਪ੍ਰਭ ਅੰਤ ਸਖਾਈ। ਸਭ ਕਿਛ ਆਪੇ ਆਪ ਵਰਤੈ, ਨਾਨਕ ਨਾਮ ਵਡਿਆਈ। ਜੀਵਾਂ ਦੇ ਸਾਰੇ ਡਰ ਨਾਸ ਕਰਨ ਵਾਲਾ ਤੇ ਘੋਰ ਪਾਪ ਦੂਰ ਕਰਨ ਵਾਲਾ ਪਰਮਾਤਮਾ ਉਹਨਾਂ ਦਾ ਸਾਥੀ ਬਣ ਜਾਂਦਾ। ਇਸ ਕਰਕੇ ਸਭ ਕੁਝ ਜੋ ਦਿਸ ਰਿਹਾ ਹੈ, ਇਹ ਪ੍ਰਭੂ ਦਾ ਬਣਾਇਆ, ਹਰ ਥਾਂ ਤੇ ਪ੍ਰਭੂ ਭਾਈ ਆਪ ਹੀ ਮੌਜੂਦ ਹੈ। ਰਾਮ ਕਲੀ ਮਹਿਲਾ ਤੀਜਾ। ਹਮ ਕੁਚਲ ਕੁਚੀਲ ਆਤ ਅਭਿਮਾਨੀ, ਮਿਲ ਸ਼ਬਦੈ ਮੈਲ ਉਤਾਰੀ। ਸੰਤਾ ਗੁਰਮੁਖ ਨਾਮ ਨਿਸਤਾਰੀ, ਸੱਚਾ ਨਾਮ ਵਸਿਆ ਘਟ ਅੰਤਰ, ਕਰਤੈ ਆਪ ਸਵਾਰੀ। ਰਹਾਉ। ਹੇ ਸੰਤ ਜਨੋ, ਅਸੀਂ ਸੰਸਾਰੀ ਜੀਵ ਆਮ ਤੌਰ ਤੇ ਕੁਚੈਲ ਗੰਦੇ ਆਚਰਣ ਵਾਲੇ ਹੰਕਾਰੀ ਹੋਏ ਰਹਿੰਦੇ ਹਾਂ। ਇਸ ਕਰਕੇ ਗੁਰੂ ਦੇ ਸਨਮੁਖ ਰਿਆਂ ਪਰਮਾਤਮਾ ਦੇ ਨਾਮ ਰਾਹੀਂ ਸੰਸਾਰ ਸਾਗਰ ਤੋਂ ਤਰ ਜਾਈਦਾ। ਤੇ ਜਿਸ ਮਨੁੱਖ ਦੇ ਹਿਰਦੇ 'ਚ ਪ੍ਰਭੂ ਦਾ ਨਾਮ ਵਸ ਪੈਂਦਾ, ਸਮਝੋ ਕਰਤਾਰ ਨੇ ਆਪ ਇੱਜ਼ਤ ਬਖਸ਼ੀ। ਰਹਾਉ। ਪਾਰਸ ਪਰਸੇ ਫਿਰ ਪਾਰਸ ਹੋਏ, ਹਰ ਜੀਉ ਆਪਣੀ ਕਿਰਪਾ ਧਾਰੀ। ਇਕ ਪੇਖ ਕਰੈ ਫਿਰੈ ਅਭਿਮਾਨੀ, ਤਿਨ ਜੂਵੈ ਬਾਜੀ ਹਾਰੀ। ਜਿਸ ਮਨੁੱਖ ਉੱਤੇ ਪ੍ਰਭੂ ਜੀ ਆਪਣੀ ਕਿਰਪਾ ਕਰਦੇ ਨੇ, ਉਹ ਮਨੁੱਖ ਗੁਰੂ ਪਾਰਸ ਨੂੰ ਛੂ ਕੇ ਆਪ ਪਾਰਸ ਬਣ ਜਾਂਦਾ। ਇਸ ਲਈ ਸੰਤ ਜਨੋ, ਬੜੇ ਲੋਕ ਨੇ, ਬੜੇ ਅਭਿਮਾਨੀ ਜੀਵ ਨੇ, ਹੰਕਾਰ ਕਰ ਕਰਕੇ ਆਪਣੇ ਜੀਵਨ ਬਾਜੀ ਹਾਰ ਜਾਂਦੇ ਨੇ।
ਇਕ ਅਨਦਿਨ ਭਗਤ ਕਰੈ ਦਿਨ ਰਾਤੀ, RAM ਨਾਮ ਉਰ ਧਾਰੀ। ਅਨਦਿਨ ਰਾਤੇ ਸਹਿਜੇ ਮਾਤੇ, ਸਹਿਜੇ ਹਉਮੈ ਮਾਰੀ। ਪਰ ਹੇ ਭਾਈ, ਅਨੇਕਾਂ ਬੰਦੇ ਨੇ ਜਿਨ੍ਹਾਂ ਪ੍ਰਭੂ ਦੀ ਭਗਤੀ ਕੀਤੀ ਹੈ, ਨਾਮ ਨੂੰ ਹਿਰਦੇ ਦੇ ਵਿੱਚ ਉਹਨਾਂ ਨੇ ਟਿਕਾਇਆ ਹੋਇਆ। ਤੇ ਜਿਹੜੇ ਮਨੁੱਖ ਹਰ ਵੇਲੇ ਨਾਮ 'ਚ ਰੰਗੇ ਰਹਿੰਦੇ ਨੇ, ਆਤਮਿਕ ਅਡੋਲਤਾ 'ਚ ਭਾਈ ਮਸਤ ਰਹਿੰਦੇ ਨੇ, ਪ੍ਰਭੂ ਨਾਮ 'ਚੋਂ ਜੁੜ ਕੇ ਉਹਨਾਂ ਨੇ ਹਉਮੈ ਆਪਣੀ ਮਾਰੀ ਹੋਈ ਹੈ। ਪੈ ਬਿਨ ਭਗਤ ਨਾ ਹੋਈ ਕਬਹੀ, ਪੈ ਭਾਏ ਭਗਤ ਸਵਾਰੀ। ਮਾਇਆ ਮੋਹ ਸ਼ਬਦ ਜਲਾਇਆ, ਗਿਆਨ ਤਤ ਵਿਚਾਰੀ। ਹੇ ਭਾਈ, ਪ੍ਰਭੂ ਦਾ ਡਰ ਅਦਬ ਹਿਰਦੇ 'ਚ ਰੱਖਣ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਪ੍ਰਭੂ ਵਿੱਚ ਜੁੜ ਕੇ ਆਤਮਿਕ ਜੀਵਨ ਸੂਝ ਦੇ ਰਾਹੀਂ ਜਿਹੜੇ ਬੰਦੇ ਵਿਚਾਰਵਾਨ ਹੋ ਗਏ, ਉਹਨਾਂ ਨੇ ਗੁਰੂ ਸ਼ਬਦ ਰਾਹੀਂ ਆਪਣੇ ਅੰਦਰ ਮਾਇਆ ਦਾ ਮੋਹ ਸਾੜ ਲਿਆ। ਆਪੇ ਆਪ ਕਰਾਏ ਕਰਤਾ, ਆਪੇ ਬਖਸ਼ ਭੰਡਾਰੀ। ਤਿਸ ਕਿਆ ਗੁਣਾ ਕਾ ਅੰਤ ਨ ਪਾਇਆ, ਹਉ ਗਾਵਾਂ ਸ਼ਬਦ ਵਿਚਾਰੀ। ਪਰ ਹੇ ਭਾਈ, ਪ੍ਰਭੂ ਆਪ ਹੀ ਜੀਵਾਂ ਪਾਸੋਂ ਆਪਣੀ ਭਗਤੀ ਕਰਾਉਂਦਾ ਹੈ, ਨਾਮ ਦੇ ਖਜ਼ਾਨੇ ਬਖਸ਼ਦਾ ਹੈ। ਇਸ ਲਈ ਮੈਂ ਉਸ ਪ੍ਰਭੂ ਦੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ, ਬਸ ਉਹਨੂੰ ਜਪਿਆ ਜਾ ਸਕਦਾ। ਹਰ ਜੀਉ ਜਪੀ ਹਰ ਜੀਉ ਸਾਲਾਹੀ, ਵਿੱਚੋਂ ਆਪ ਨਿਵਾਰੀ। ਨਾਮ ਪਦਾਰਥ ਗੁਰ ਤੇ ਪਾਇਆ, ਖੁੱਟ ਸੱਚੇ ਭੰਡਾਰੀ। ਸੰਤ ਜਨੋ, ਉਸ ਦੀ ਕਿਰਪਾ ਦੇ ਨਾਲ ਹੀ ਉਸ ਦਾ ਨਾਮ ਜਪਣਾ, ਮੈਂ ਦੂਰ ਕਰਨਾ। ਇਸ ਲਈ ਸੰਤ ਜਨੋ, ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਮ ਖਜ਼ਾਨੇ ਕਦੇ ਮੁੱਕਣ ਵਾਲੇ ਨਹੀਂ ਹੁੰਦੇ। ਆਪਣਿਆਂ ਭਗਤਾਂ ਨੂੰ ਆਪੇ ਤੁਠਾ, ਆਪਣੀ ਕਿਰਪਾ ਕਰ ਕਲ ਧਾਰੀ। ਤਿਨ ਸਾਚੇ ਨਾਮ ਕੀ ਸਦਾ ਭੂਖ ਲਾਗੀ, ਗਾਵਨ ਸ਼ਬਦ ਵਿਚਾਰੀ। ਸੰਤ ਜਨੋ, ਆਪਣੇ ਭਗਤਾਂ ਉੱਤੇ ਪ੍ਰਭੂ ਆਪ ਹੀ ਦਇਆਵਾਨ ਹੁੰਦਾ, ਆਪ ਹੀ ਆਪਣੀ ਸੱਤਿਆ ਟਿਕਾਈ ਰੱਖਦਾ। ਤੇ ਜਿਨ੍ਹਾਂ ਨੇ ਪ੍ਰਭੂ ਦੇ ਨਾਮ ਨੂੰ ਜਪਿਆ, ਉਹਨਾਂ ਨੂੰ ਭੁੱਖ ਲੱਗੀ, ਉਹ ਸ਼ਬਦ ਰਾਹੀਂ ਵਿਚਾਰਵਾਨ ਹੈ। ਜੀਉ ਪਿੰਡ ਸਭ ਕਿਛ ਹੈ ਤਿਸ ਕਾ, ਆਖਣ ਬਿਖਮ ਵਿਚਾਰੀ। ਸ਼ਬਦ ਲੱਗੇ ਸੇਈ ਜਨ ਨਿਸਤਰੇ, ਭਉਜਲ ਪਾਰ ਉਤਾਰੀ। ਹੇ ਸੰਤ ਜਨੋ, ਜਿੰਦੇ ਸਰੀਰ ਸਭ ਕੁਛ ਪਰਮਾਤਮਾ ਦਿੱਤਾ ਹੋਇਆ ਤੇ ਪ੍ਰਭੂ ਦੀਆਂ ਬਖਸ਼ਿਸ਼ਾਂ ਵਿਚਾਰਨੀਆਂ ਬਹੁਤ ਔਖੀਆਂ ਨੇ। ਸੰਤ ਜਨੋ, ਜਿਹੜੇ ਮਨੁੱਖ ਗੁਰੂ ਸ਼ਬਦ ਸੁਰਤ ਜੋੜਦੇ ਨੇ, ਭਵਜਲ ਸਾਗਰ ਤਰ ਜਾਂਦੇ ਨੇ। ਬਿਨ ਹਰ ਸਾਚੇ ਕੋ ਪਾਰ ਨਾ ਪਾਵੈ, ਬੂਝੈ ਕੋ ਵਿਚਾਰੀ। ਜੋ ਧੁਰ ਲਿਖਿਆ ਸੋਈ ਪਾਇਆ, ਮਿਲ ਹਰ ਸ਼ਬਦ ਸਵਾਰੀ। ਹੇ ਸੰਤ ਜਨੋ, ਕੋਈ ਵਿਰਲਾ ਵਿਚਾਰਵਾਨ ਇਹ ਗੱਲ ਸਮਝਦਾ ਹੈ ਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਪਾਰ ਨਹੀਂ ਲੰਘਿਆ ਜਾ ਸਕਦਾ। ਜੋ ਧੁਰ 'ਚ ਲਿਖਿਆ ਉਹੀ ਹਾਸਲ ਹੁੰਦਾ, ਸ਼ਬਦ ਰਾਹੀਂ ਹੀ ਜੀਵਨ ਸੋਹਣਾ ਬਣਦਾ।
ਕਾਇਆ ਕੰਚਨ ਸ਼ਬਦੇ ਰਾਤੀ ਸਾਚੈ ਨਾਇ ਪਿਆਰੀ। ਕਾਇਆ ਅੰਮ੍ਰਿਤ ਰਹੀ ਭਰਪੂਰੇ ਪਾਈਐ ਸ਼ਬਦ ਵਿਚਾਰੀ। ਹੇ ਸੰਤ ਜਨੋ, ਜਿਹੜਾ ਮਨੁੱਖ ਗੁਰੂ ਸ਼ਬਦ ਚ ਰੰਗਿਆ ਰਹਿੰਦਾ, ਉਹ ਪ੍ਰਭੂ ਦੇ ਨਾਮ 'ਚ ਪਿਆਰ ਪਾ ਲੈਂਦਾ। ਇਸ ਕਰਕੇ ਉਹ ਸਰੀਰ ਪਵਿੱਤਰ ਹੈ, ਜਿਹੜਾ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਨਾਲ ਨੱਕਾ ਨੱਕ ਭਰਿਆ ਰਹਿੰਦਾ। ਜੋ ਪ੍ਰਭ ਖੋਜੈ ਸੇਈ ਪਾਵੈ, ਹੁਰ ਫੂਟ ਮੋਏ ਅਹੰਕਾਰੀ। ਬਾਦੀ ਬਿਨਸੈ ਸੇਵਕ ਸੇਵੈ ਗੁਰ ਕੈ ਹੇਤ ਪਿਆਰੀ। ਸਤਿਗੁਰੂ ਕਹਿਣ ਲੱਗੇ, ਜਿਹੜੇ ਪ੍ਰਭੂ ਨੂੰ ਧਿਆਉਂਦੇ ਨੇ ਉਹਨਾਂ ਨੇ ਪ੍ਰਭੂ ਨੂੰ ਹਾਸਲ ਕਰ ਲਿਆ, ਤੇ ਜਿਹੜੇ ਹੰਕਾਰ ਦੇ ਵਿੱਚ ਨੇ, ਮਹਾਰਾਜ ਕਹਿਣ ਲੱਗੇ ਵੀ ਫੂਟ ਮੋਏ ਹੰਕਾਰੀ, ਸਮਝ ਲਓ ਸੜ ਮਰੇ ਹੰਕਾਰ ਵਿੱਚ ਹੀ। ਬਾਦੀ ਬਿਨਸੈ, ਬਾਦੀ ਦਾ ਭਾਵ ਹੁੰਦਾ ਝਗੜਾ, ਝਗੜੇ ਵਿੱਚ ਹੀ ਉਹਨਾਂ ਦਾ ਜੀਵਨ ਖੱਚਿਆ ਰਹਿੰਦਾ ਹੈ ਤੇ ਗੁਰੂ ਦੇ ਪਿਆਰ ਤੋਂ ਬਿਨਾਂ ਉਹ ਜੀਵਨ ਵਿਅਰਥ ਹੀ ਜਾਂਦਾ। ਸੋ ਜੋਗੀ ਤਤ ਗਿਆਨ ਵਿਚਾਰੇ, ਹਉਮੈ ਤ੍ਰਿਸ਼ਨਾ ਮਾਰੀ। ਸਤਿਗੁਰ ਦਾਤਾ ਤਿਨੈ ਪਛਾਤਾ, ਜਿਸਨੋ ਕਿਰਪਾ ਤੁਮਾਰੀ। ਮਹਾਰਾਜ ਕਹਿਣ ਲੱਗੇ ਜੋਗੀ ਕੌਣ ਹੈ? ਜੋਗੀ ਉਹ ਹੈ ਜਿਹਨੇ ਪ੍ਰਭੂ ਦੇ ਨਾਮ ਨੂੰ ਪਛਾਣਿਆ ਹੋਇਆ, ਆਪਣੀ ਹਉਮੈ ਨੂੰ ਮਾਰਿਆ। ਸਤਿਗੁਰ ਦਾਤਾ ਤਿਨੈ ਪਛਾਤਾ, ਜਿਸਨੂੰ ਕਿਰਪਾ ਤੁਮਾਰੀ। ਉਹਨਾਂ ਨੇ ਸਤਿਗੁਰੂ ਨੂੰ ਪਛਾਣ ਲਿਆ ਮਹਾਰਾਜ, ਜਿਨ੍ਹਾਂ ਉੱਤੇ ਤੁਹਾਡੀ ਕਿਰਪਾ ਹੈ, ਤੁਹਾਡੀ ਬਖਸ਼ਿਸ਼ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਤੁਹਾਡਾ ਨਾਮ ਵਸਿਆ ਹੋਇਆ, ਉਹਨਾਂ ਨੇ ਪ੍ਰਭੂ ਨੂੰ ਪਛਾਣ ਲਿਆ। ਸਤਿਗੁਰ ਨਾ ਸੇਵੈ ਮਾਇਆ ਲਾਗੇ, ਡੂਬ ਮੁਏ ਅਹੰਕਾਰੀ। ਜਿਚਰ ਅੰਦਰ ਸਾਸ ਤਿਚਰ ਸੇਵਾ ਕੀਚੈ, ਜਾਇ ਮਿਲੀਐ RAM Murari. ਹੇ ਸੰਤ ਜਨੋ, ਜਿਹੜੇ ਮਨੁੱਖ ਗੁਰੂ ਦਾ ਦਰ ਨਹੀਂ ਮਲਦੇ, ਉਹ ਮਨੁੱਖ ਮਾਇਆ ਦੇ ਮੋਹ 'ਚ ਫਸੇ ਰਹਿੰਦੇ ਨੇ, ਹੰਕਾਰੀ ਨੇ। ਇਸ ਕਰਕੇ ਜਿੰਨਾ ਚਿਰ ਸਰੀਰ ਵਿੱਚ ਸਾਹ ਆ ਰਿਹਾ ਉਦੋਂ ਤੱਕ ਪ੍ਰਭੂ ਦੀ ਭਗਤੀ ਭਾਈ ਕਰਨੀ ਚਾਹੀਦੀ ਹੈ। ਅਨਦਿਨ ਜਾਗਤ ਰਹਿ ਦਿਨ ਰਾਤੀ, ਆਪਣੇ ਪ੍ਰਿਅ ਪ੍ਰੀਤ ਪਿਆਰੀ। ਤਨ ਮਨ ਵਾਰੀ ਵਾਰ ਕਮਾਈ, ਆਪਣੇ ਗੁਰ ਵਿਟੋਂ ਬਲਿਹਾਰੀ। ਸੰਤ ਜਨੋ, ਆਪਣੇ ਪਿਆਰੇ ਪ੍ਰਭੂ ਨਾਲ ਪ੍ਰੀਤ ਪਾ ਕੇ ਰੱਖਣੀ ਚਾਹੀਦੀ, ਦਿਨ ਰਾਤ ਹਰ ਵੇਲੇ ਆਪਣਾ ਤਨ ਮਨ ਪ੍ਰਭੂ ਤੋਂ ਸਦਕੇ ਕਰਨਾ ਚਾਹੀਦਾ। ਮਾਇਆ ਮੋਹ ਬਿਨਸ ਜਾਏਗਾ, ਉਬਰੇ ਸ਼ਬਦ ਵਿਚਾਰੀ। ਆਪ ਜਗਾਏ ਸਹੀ ਜਾਗੇ, ਗੁਰ ਕੈ ਸ਼ਬਦ ਵਿਚਾਰੀ। ਹੇ ਸੰਤ ਜਨੋ, ਗੁਰੂ ਸ਼ਬਦ ਰਾਹੀਂ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਨ ਵਾਲੇ ਬੰਦੇ ਸੰਸਾਰ ਸਾਗਰ ਤੋਂ ਬਚ ਨਿਕਲਦੇ ਨੇ। ਉਹ ਆਪ ਵੀ ਜਾਗ ਜਾਂਦੇ ਨੇ ਤੇ ਹੋਰਨਾਂ ਨੂੰ ਵੀ ਜਗਾਉਂਦੇ ਨੇ। ਨਾਨਕ ਸੇਈ ਮੁਏ ਜੇ ਨਾਮ ਨਾ ਚੇਤੈ, ਭਗਤ ਜੀਵੇ ਵਿਚਾਰੀ। ਹੇ ਭਾਈ, ਸਮਝ ਲਓ ਸੜ ਬਲੇ ਨੇ, ਉਹ ਆਤਮਿਕ ਮੌਤੇ ਮਰ ਗਏ ਨੇ, ਜਿਨ੍ਹਾਂ ਨੇ ਭਗਤਾਂ ਦੇ ਪ੍ਰਭੂ ਦੇ ਨਾਮ ਨੂੰ ਨਹੀਂ ਜਪਿਆ, ਤੇ ਜਿਨ੍ਹਾਂ ਨੇ ਜਪ ਲਿਆ ਉਹ ਆਤਮਿਕ ਜੀਵਨ ਵਾਲੇ ਨੇ। ਰਾਮ ਕਲੀ ਮਹਿਲਾ ਤੀਜਾ। ਨਾਮ ਖਜ਼ਾਨਾ ਗੁਰ ਤੇ ਪਾਇਆ, ਤ੍ਰਿਪਤ ਰਹੇ ਆਘਾਈ। ਸੰਤੋ ਗੁਰਮੁਖ ਮੁਕਤ ਗਤ ਪਾਈ। ਏਕ ਨਾਮ ਵਸਿਆ ਘਟ ਅੰਤਰ ਪੂਰੇ ਕੀ ਵਡਿਆਈ ਰਹਾਉ। ਹੇ ਸੰਤ ਜਨੋ, ਪਰਮਾਤਮਾ ਦਾ ਨਾਮ ਖਜ਼ਾਨਾ ਗੁਰੂ ਕੋਲੋਂ ਹੀ ਮਿਲਦਾ ਹੈ। ਜਿਨ੍ਹਾਂ ਨੂੰ ਮਿਲਦਾ ਰੱਜ ਜਾਂਦੇ ਨੇ। ਇਸ ਲਈ ਸੰਤੋ, ਜਿਹੜਾ ਮਨ ਗੁਰੂ ਦੇ ਸਨਮੁਖ ਰਹਿੰਦਾ, ਵਿਕਾਰਾਂ ਤੋਂ ਖਲਾਸੀ ਹਾਸਲ ਕਰ ਲੈਂਦਾ, ਉਸ ਦੇ ਹਿਰਦੇ 'ਚ ਪ੍ਰਭੂ ਦਾ ਨਾਮ ਵਸਿਆ ਰਹਿੰਦਾ ਰਹਾਉ। ਆਪੇ ਕਰਤਾ ਆਪੇ ਭੁਗਤਾ ਦਿੰਦਾ ਰਿਜ਼ਕ ਸੰਭਾਈ, ਜੋ ਕਿਛ ਕਰਨਾ ਸੋ ਕਰ ਰਹਿਆ ਵਰਨਾ ਕਰਨਾ ਜਾਈ। ਹੇ ਸੰਤ ਜਨੋ, ਪਰਮਾਤਮਾ ਆਪ ਹੀ ਜੀਵ ਪੈਦਾ ਕਰਨ ਵਾਲਾ, ਆਪ ਹੀ ਭੋਗਣ ਵਾਲਾ। ਉਹ ਪ੍ਰਭੂ ਆਪ ਹੀ ਜੋ ਕੁਛ ਕਰਨਾ ਚਾਹੁੰਦਾ ਉਹ ਕਰ, ਉਸ ਤੋਂ ਉਲਟ ਕੁਛ ਨਹੀਂ ਹੋ ਸਕਦਾ। ਆਪੇ ਸਾਜੇ ਸ੍ਰਿਸ਼ਟ ਉਪਾਇ ਸਿਰ ਸਿਰ ਧੰਦੈ ਲਾਈ, ਤਿਸੈ ਸਰੇਵੋ ਤਾਂ ਸੁਖ ਪਾਵੋ ਸਤਿਗੁਰ ਮੇਲ ਮਿਲਾਇ। ਹੇ ਸੰਤ ਜਨੋ, ਪ੍ਰਭੂ ਆਪ ਹੀ ਸਭ ਜੀਵਾਂ ਦੀ ਘਾੜਤ ਕੱਢਦਾ, ਆਪ ਹੀ ਜਗਤ ਪੈਦਾ ਕਰਦਾ। ਇਸ ਕਰਕੇ ਉਸ ਪਰਮਾਤਮਾ ਨੂੰ ਸਿਮਰੋ ਤਾਂ ਹੀ ਆਤਮਿਕ ਆਨੰਦ ਹੋ ਸਕੇਗਾ। ਆਪਣਾ ਆਪ ਆਪ ਉਪਾਇ ਅਲਖ ਨਾ ਲਖਣਾ ਜਾਈ, ਆਪੇ ਮਾਰ ਜਿਵਾਲੇ ਆਪੇ ਤਿਸਨੋ ਤਿਲ ਨ ਤਮਾਈ। ਸੰਤ ਜਨੋ, ਪ੍ਰਭੂ ਆਪ ਹੀ ਆਪਣਾ ਆਪ ਪ੍ਰਗਟ ਕਰਦਾ, ਫਿਰ ਉਹ ਰੂਪ ਲਖਿਆ ਨਹੀਂ ਜਾ ਸਕਦਾ। ਇਸ ਕਰਕੇ ਆਤਮਿਕ ਮੌਤ ਦੇ ਕੇ ਫਿਰ ਆਪ ਹੀ ਪ੍ਰਭੂ ਜੀਵਨ ਦਿੰਦਾ ਹੈ। ਇਕ ਦਾਤੇ ਇਕ ਮੰਗਤੇ ਕੀਤੇ ਆਪੇ ਭਗਤ ਕਰਾਈ, ਸੇ ਵਡ ਭਾਗੀ ਜਿਨੀ ਏਕੋ ਜਾਤਾ ਸੱਚੇ ਰਹੇ ਸਮਾਈ। ਹੇ ਸੰਤ ਜਨੋ, ਜਗਤ ਵਿੱਚ ਪਰਮਾਤਮਾ ਕਈ ਜੀਵਾਂ ਨੂੰ ਦੂਜਿਆਂ ਦੀ ਮਦਦ ਕਰਨੇ ਸਮਰੱਥ ਬਣਾਉਂਦਾ ਹੈ ਤੇ ਕਈਆਂ ਨੂੰ ਕੰਗਾਲ ਬਣਾ ਦਿੰਦਾ। ਜਿਨ੍ਹਾਂ ਨੇ ਇੱਕ ਪਰਮਾਤਮਾ ਦਾ ਨਾਮ ਜਪ ਲਿਆ ਭਾਈ, ਉਹ ਸੰਤ ਜਨੋ ਵੱਡੇ ਭਾਗਾਂ ਵਾਲੇ ਨੇ। ਆਪ ਸਰੂਪ ਸਿਆਣਾ ਆਪੇ ਕੀਮਤ ਕਹਿ ਨਾ ਜਾਏ, ਆਪੇ ਦੁੱਖ ਸੁੱਖ ਪਾਏ ਅੰਤਰ ਆਪੇ ਭਰਮ ਭੁਲਾਈ। ਪਰਮਾਤਮਾ ਆਪ ਹੀ ਸੁੰਦਰ ਹੈ, ਆਪ ਹੀ ਸਿਆਣਾ, ਉਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਆਪ ਹੀ ਦੁੱਖ ਸੁੱਖ ਜੀਵਾਂ ਅੰਦਰ ਪਾਉਂਦਾ, ਆਪ ਹੀ ਭਰਮ ਚਲਾਉਂਦਾ। ਵੱਡ ਦਾਤਾ ਗੁਰਮੁਖ ਜਾਤਾ ਨਿਗੁਰੀ ਅੰਧ ਫਿਰੈ ਲੋਕਾਈ, ਜਿਨੀ ਚਾਖਿਆ ਤਿਨਾ ਸਾਧ ਆਇਆ ਸਤਿਗੁਰ ਬੂਝ ਬੁਝਾਈ। ਸੰਤ ਜਨੋ, ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਲਈ ਉਸਨੇ ਵੱਡੇ ਦਾਤਾਰ ਪ੍ਰਭੂ ਨਾਲ ਸਾਂਝ ਪਾਈ ਹੈ ਤੇ ਪ੍ਰਭੂ ਤੋਂ ਬੇਮੁਖ ਹੋਏ ਭਟਕਦੇ ਨੇ। ਤੇ ਜਿਨ੍ਹਾਂ ਨੂੰ ਗੁਰੂ ਨੇ ਅੰਮ੍ਰਿਤ ਨਾਮ ਦੀ ਕਦਰ ਬਖਸ਼ੀ ਹੈ ਭਾਈ, ਉਹਨਾਂ ਨੇ ਅੰਮ੍ਰਿਤ ਚੱਖ ਲਿਆ ਹੈ। ਇਕ ਨਾ ਨਾਮੋ ਆਪ ਭੁਲਾਏ, ਇਕ ਨਾ ਗੁਰਮੁਖ ਦੇ ਬੁਝਾਈ, ਸਦਾ ਸਦਾ ਸਾਲਾਹੋ ਸੰਤੋ ਤਿਸ ਦੀ ਵੱਡੀ ਵਡਿਆਈ। ਹੇ ਸੰਤ ਜਨੋ, ਜੀਵਾਂ ਦੇ ਵੱਸ ਦੀ ਗੱਲ ਨਹੀਂ, ਕਈ ਜੀਵਾਂ ਨੂੰ ਪਰਮਾਤਮਾ ਆਪ ਹੀ ਆਪਣੇ ਨਾਮ ਤੋਂ ਖੁੰਝਾ ਦਿੰਦਾ। ਇਸ ਕਰਕੇ ਉਹ ਸਦਾ ਉਸ ਪਰਮਾਤਮਾ ਦੀ ਸਿਫਤ ਸਲਾਹ ਭਾਈ ਕਰੋ, ਉਸ ਦਾ ਨਾਮਣਾ ਬਹੁਤ ਵੱਡਾ। ਤਿਸ ਬਿਨ ਅਵਰ ਨ ਕੋਈ ਰਾਜਾ, ਕਰਤ ਪਾਵਸ ਬਣਤ ਬਣਾਈ। ਨਿਆਉ ਤਿਸੈ ਕਾ ਹੈ ਸਦ ਸਾਚਾ, ਵਿਰਲੇ ਹੁਕਮ ਮਨਾਈ। ਹੇ ਸੰਤ ਜਨੋ, ਪ੍ਰਭੂ ਤੋਂ ਬਿਨਾਂ ਉਸ ਦੇ ਬਰਾਬਰ ਦਾ ਹੋਰ ਕੋਈ ਪਾਤਸ਼ਾਹ ਜਾਂ ਬਾਦਸ਼ਾਹ ਨਹੀਂ ਹੈ। ਸੰਤ ਜਨੋ, ਉਸ ਪਰਮਾਤਮਾ ਦਾ ਨਿਆਂ ਪਰਮਾਤਮਾ ਆਪ ਇਨਸਾਫ ਕਰਨ ਵਾਲਾ ਅਟਲ ਹੈ ਉਸ ਦਾ ਹੁਕਮ। ਤਿਸਨੋ ਪ੍ਰਾਣੀ ਸਦਾ ਧਿਆਵੋ, ਜਿਨ ਗੁਰਮੁਖ ਬਣਤ ਬਣਾਈ। ਸਤਿਗੁਰ ਭੇਟੈ ਸੋ ਜਨ ਸੀਜੈ, ਜਿਸ ਹਿਰਦੈ ਨਾਮ ਵਸਾਈ। ਹੇ ਪ੍ਰਾਣੀਓ, ਜਿਸ ਪਰਮਾਤਮਾ ਨੇ ਬੰਦਿਆਂ ਵਾਸਤੇ ਗੁਰੂ ਦੇ ਸਨਮੁਖ ਰਹਿਣ ਦੀ ਮਰਿਆਦਾ ਚਲਾਈ ਹੈ, ਸਦਾ ਉਸ ਦਾ ਧਿਆਨ ਧਰੋ। ਜਿਹੜਾ ਮਨੁੱਖ ਗੁਰੂ ਨੂੰ ਮਿਲਦਾ ਭਾਈ, ਉਹ ਗੁਰੂ ਦੀ ਸ਼ਰਨ ਪੈਂਦਾ ਤੇ ਪ੍ਰਭੂ ਆਪ ਉਸ ਨੂੰ ਨਾਮ ਦੀ ਦਾਤ ਬਖਸ਼ਦਾ, ਜ਼ਿੰਦਗੀ ਦੀ ਖੇਡ 'ਚ ਕਾਮਯਾਬ ਹੋ ਜਾਂਦਾ। ਸੱਚਾ ਆਪ ਸਦਾ ਹੈ ਸਾਚਾ, ਬਾਣੀ ਸ਼ਬਦ ਸੁਣਾਈ। ਨਾਨਕ ਸੁਣ ਵੇਖ ਰਿਆ ਵਿਸਮਾਦ, ਮੇਰਾ ਪ੍ਰਭ ਰਵਿਆ ਸਰਬ ਥਾਈ। ਹੇ ਸੰਤ ਜਨੋ, ਗੁਰੂ ਆਪਣੀ ਬਾਣੀ ਦੇ ਰਾਹੀਂ, ਆਪਣੇ ਸ਼ਬਦ ਦੇ ਰਾਹੀਂ ਸ਼ਰਨ ਸਿੱਖਾਂ ਨੂੰ ਉਪਦੇਸ਼ ਸੁਣਾਉਂਦਾ ਰਹਿੰਦਾ ਕਿ ਪ੍ਰਭੂ ਸਦਾ ਕਾਇਮ ਰਹਿਣ ਵਾਲਾ। ਇਸ ਕਰਕੇ ਨਾਨਕ ਹੇ ਸੰਤ ਜਨੋ, ਪਰਮਾਤਮਾ ਅਚਰਜ ਰੂਪ ਹੈ, ਮੇਰਾ ਪਰਮਾਤਮਾ ਸਭਨੀ ਥਾਈਂ ਮੌਜੂਦ ਹੈ। ਰਾਮ ਕਲੀ ਮਹਿਲਾ ਪੰਜਵਾਂ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਨਹੀ ਕੀਆ ਪਰਵਿਰਤ ਪਸਾਰਾ, ਕਿਨਹੀ ਕੀਆ ਪੂਜਾ ਵਿਸਤਾਰਾ। ਕਿਸੇ ਨਿਰਾ ਦੁਨੀਆਦਾਰੀ ਦਾ ਖਲਾਰਾ ਖਲਾਰਿਆ, ਕਿਸੇ ਨੇ ਦੇਵਤਿਆਂ ਦਾ ਅਡੰਬਰ ਰਚਾਇਆ। ਕਿਨਹੀ ਨਿਵਲ ਭੁਯੰਗਮ ਸਾਧੇ, ਮੋਹਿ ਦੀਨ ਹਰ ਹਰ ਆਰਾਧੇ। ਕਿਸੇ ਨਿਰਾ ਜੋਗ ਸਾਧਨਾ ਕੀਤੀ, ਪਰ ਮੈਂ ਇੱਕ ਪਰਮਾਤਮਾ ਨੂੰ ਹੀ ਜਪਿਆ। ਤੇਰਾ ਭਰੋਸਾ ਪਿਆਰੇ, ਆਨ ਨਾ ਜਾਣਾ ਵੇਸਾਂ ਰਹਾ। ਹੇ ਮੇਰੇ ਪਿਆਰੇ ਪ੍ਰਭੂ, ਮੈਨੂੰ ਸਿਰਫ ਤੇਰਾ ਆਸਰਾ ਹੈ, ਮੈਂ ਕੋਈ ਹੋਰ ਪੇਖ ਕਰਨਾ ਨਹੀਂ ਜਾਣਦਾ ਰਹਾ। ਕਿਨਹੀ ਗ੍ਰਹਿ ਤਜ ਵਣ ਖੰਡ ਪਾਇਆ, ਕਿਨਹੀ ਮੌਨ ਅਵਧੂਤ ਸਦਾਇਆ। ਕਿਸੇ ਨੇ ਘਰ ਛੱਡ ਕੇ ਜੰਗਲ ਦੀ ਨੁੱਕਰ 'ਚ ਜਾ ਡੇਰਾ ਲਾਇਆ, ਕਿਸੇ ਨੇ ਆਪਣੇ ਆਪ ਨੂੰ ਮੌਨ ਧਾਰੀ ਤਿਆਗੂ ਸਾਧੂ ਅਖਵਾਇਆ ਹੈ। ਕੋਈ ਕਹਤੋ ਅੰਨ ਭਗਉਤੀ, ਮੋਹਿ ਦੀਨ ਹਰ ਹਰ ਓਟ ਲੀਤੀ। ਕੋਈ ਆਖਦਾ ਮੈਂ ਅਨੰਨ ਭਗਉਤੀ ਹਾਂ, ਪਰ ਮੈਂ ਗਰੀਬ ਨੇ ਸਿਰਫ ਪਰਮਾਤਮਾ ਦਾ ਆਸਰਾ ਲਿਆ। ਕਿਨਹੀ ਕਹਿਆ ਹਉ ਤੀਰਥ ਵਾਸੀ, ਕੋਈ ਅੰਨ ਤਜ ਭਇਆ ਉਦਾਸੀ। ਕਿਸੇ ਨੇ ਆਖਿਆ ਮੈਂ ਤੀਰਥਾਂ ਤੇ ਨਿਵਾਸ ਕਰਨਾ। ਕੋਈ ਮਨੁੱਖ ਅੰਨ ਛੱਡ ਕੇ ਦੁਨੀਆ ਵੱਲੋਂ ਉਪਰਾਮ ਹੋਇਆ ਬੈਠਾ।
ਕਿਨਹੀ ਪਵਨ ਸਭ ਧਰਤੀ ਕਰਿਆ, ਮੋਹਿ ਦੀਨ ਹਰ ਹਰ ਦਰ ਪਰਿਆ। ਕਿਸੇ ਨੇ ਸਾਰੀ ਧਰਤੀ ਉੱਤੇ ਰਟਨ ਕਰਨ ਦਾ ਆਰ ਫੜਿਆ, ਪਰ ਮਹਾਰਾਜ ਕਹਿਣ ਲੱਗੇ ਮੈਂ ਸਿਰਫ ਹਰੀ ਹਰੀ ਜਪਿਆ। ਕਿਨੀ ਕਿਹਾ ਮੈਂ ਕੁਲੈ ਵਡਿਆਈ, ਕਿਨੀ ਕਿਹਾ ਬਾਹਾਂ ਬਹੁ ਪਾਏ। ਕਿਸੇ ਨੇ ਆਖਿਆ ਮੈਂ ਉੱਚੇ ਖਾਨਦਾਨ ਵਾਲਾ, ਕਿਸੇ ਨੇ ਆਖਿਆ ਮੇਰੇ ਬੜੇ ਵੱਡੇ ਵੱਡੇ ਭਰਾ ਸਾਥੀ ਨੇ। ਕੋਈ ਕਹੈ ਮੈਂ ਧਨੈ ਪਸਾਰਾ, ਮੋਹਿ ਦੀਨ ਹਰ ਹਰ ਆਧਾਰ। ਕੋਈ ਆਖਦਾ ਮੈਂ ਬਹੁਤ ਧਨ ਕਮਾਇਆ, ਪਰ ਮੈਨੂੰ ਗਰੀਬ ਨੂੰ ਸਿਰਫ ਪਰਮਾਤਮਾ ਦਾ ਆਸਰਾ ਹੈ। ਕਿੰਨੀ ਘੁੰਗਰ ਨਿਰਤ ਕਰਾਏ, ਕਿਨੂੰ ਵਰਤ ਨੇ ਮਾਲਾ ਪਾਈ। ਕਿਸੇ ਨੇ ਘੁੰਗਰ ਬੰਨ੍ਹ ਕੇ ਦੇਵਤਿਆਂ ਅੱਗੇ ਨਾਚ ਸ਼ੁਰੂ ਕੀਤੇ ਨੇ, ਕਿਸੇ ਨੇ ਗਲ ਵਿੱਚ ਮਾਲਾ ਪਾ ਕੇ ਵਰਤ ਰੱਖਣ ਦਾ ਨਿਯਮ ਧਾਰਿਆ। ਕਿਨਹੀ ਤਿਲਕ ਗੋਪੀ ਚੰਦਨ ਲਾਇਆ, ਮੋਹਿ ਦੀਨ ਹਰ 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 ਧਿਆਇਆ। ਕਿਸੇ ਮਨੁੱਖ ਨੇ ਗੋਪੀ ਦਾ ਚੰਦਨ ਟਿੱਕਾ ਲਾਇਆ, ਪਰ ਮੈਂ ਗਰੀਬ ਤਾਂ ਸਿਰਫ ਪਰਮਾਤਮਾ ਨੂੰ ਹੀ ਜਪਣਾ। ਕਿਨੇ ਸਿੱਧ ਬਹੁ ਚੇਟਕ ਲਾਏ, ਕਿਨਹੀ ਭੇਖ ਬਹੁ ਥਾਟ ਬਣਾਏ। ਕਿਸੇ ਮਨੁੱਖ ਨੇ ਸਿੱਧਾਂ ਵਾਲੇ ਨਾਟਕ ਚੇਟਕ ਵਿਖਾਲੇ ਸ਼ੁਰੂ ਕਰ ਦਿੱਤੇ ਨੇ, ਕੋਈ ਸਾਧੂਆਂ ਵਾਲੇ ਭੇਖ ਬਣਾ ਕੇ ਬੈਠਾ। ਕਿਨਹੀ ਤੰਤ ਮੰਤ ਬਹੁ ਖੇਵਾ, ਮੋਹਿ ਦੀਨ ਹਰ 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 ਸੇਵਾ। ਕਿਸੇ ਨੇ ਅਨੇਕਾਂ ਤੰਤਰਾਂ ਮੰਤਰਾਂ ਦੁਕਾਨ ਚਲਾਈ, ਪਰ ਮੈਂ ਗਰੀਬ ਸਿਰਫ ਪਰਮਾਤਮਾ ਦੀ ਭਗਤੀ ਕਰਨਾ ਹਾਂ। ਕੋਈ ਚਤੁਰ ਕਹਾਵੈ ਪੰਡਿਤ, ਕੋ ਖਟ ਕਰਮਾ ਸਹਿਤ ਸਿਉ ਮੰਡਿਤ। ਕੋਈ ਮਨੁੱਖ ਆਪਣੇ ਆਪ ਨੂੰ ਸਿਆਣਾ ਪੰਡਤ ਕਹਾਉਂਦਾ, ਕੋਈ ਆਪਣੇ ਆਪ ਨੂੰ ਸ਼ਾਸਤਰਾਂ ਦੱਸੇ ਹੋਏ 6 ਕਰਮਾਂ ਨਾਲ ਸਜਾਈ ਰੱਖਦਾ। ਕੋਈ ਕਰੈ ਆਚਾਰ ਸੁਕਰਨੀ, ਮੋਹਿ ਦੀਨ ਹਰ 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 ਸ਼ਰਨੀ। ਕੋਈ ਸ਼ਾਸਤਰਾਂ ਦੇ ਅਨੁਸਾਰ ਸ਼੍ਰੇਸ਼ਟ ਕੰਮ ਕਰਦਾ, ਪਰ ਮੈਨੂੰ ਸਿਰਫ ਪ੍ਰਭੂ ਦੇ ਨਾਮ ਦਾ ਹੀ ਆਸਰਾ ਹੈ। ਸਗਲੇ ਕਰਮ ਧਰਮ ਜੁਗ ਸੋਧੇ, ਬਿਨ ਨਾਵੈ ਇਹ ਮਨ ਨਾ ਪ੍ਰਬੋਧੇ। ਸਾਰੇ ਯੁੱਗਾਂ ਦੇ ਸਾਰੇ ਕਰਮ ਅਸੀਂ ਕਰਕੇ ਵੇਖ ਲਏ, ਪਰ ਨਾਮ ਤੋਂ ਬਿਨਾਂ ਮਨ ਨਹੀਂ ਸਿੱਧੇ ਰਾਹ ਪੈਂਦਾ। ਕਹੋ ਨਾਨਕ ਜੋ ਸਾਧ ਸੰਗ ਪਾਇਆ, ਬੁਝੀ ਤ੍ਰਿਸ਼ਨਾ ਮਹਾ ਸ਼ੀਤਲ ਲਾਇਆ। ਨਾਨਕ ਆਖਦਾ ਜਦੋਂ ਕਿਸੇ ਮਨੁੱਖ ਨੇ ਸਾਧ ਸੰਗਤ ਪ੍ਰਾਪਤ ਕਰ ਲਈ, ਉਸ ਦੇ ਅੰਦਰੋਂ ਮਾਇਆ ਤ੍ਰਿਸ਼ਨਾ ਬੁਝ ਗਈ, ਮਨ ਉਸ ਦਾ ਠੰਡਾ ਠਾਰ ਹੋ ਗਿਆ। ਕਹੋ ਨਾਨਕ ਜੋ ਸਾਧ ਸੰਗ ਪਾਇਆ, ਬੁਝੀ ਤ੍ਰਿਸ਼ਨਾ ਮਹਾ ਸ਼ੀਤਲ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।